ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੀ ਈਪੀ ਰਿਲੀਜ਼ ਹੋਈ ਹੈ ਅਤੇ ਈਪੀ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਯਾਰਾਂ ਦੋਸਤਾਂ ਅਤੇ ਹੇਟਰਾਂ ਬਾਰੇ ਗੱਲ ਕੀਤੀ ਹੈ ਅਤੇ ਸਿੱਧੂ ਮੂਸੇਵਾਲੇ ਦੀ ਇਸ ਈਪੀ ਨੂੰ ਬਾਲੀਵੁੱਡ ਅਤੇ ਪੰਜਾਬੀ ਇੰਡਸਟਰੀ ਦੇ ਕਈ ਸਿੰਗਰਾਂ ਨੇ ਸ਼ੇਅਰ ਵੀ ਕੀਤਾ। ਤਾਂ ਹੁਣ ਸਿੱਧੂ ਮੂਸੇਵਾਲੇ ਦੀ ਇਸ ਈਪੀ ਨੂੰ ਹਾਲੀਵੁੱਡ ਦੇ ਲੈਵਲ ਦੇ ਉੱਤੇ ਸ਼ੇਅਰ ਕੀਤਾ ਗਿਆ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਬਰਨਾ ਬॉय ਸਿੱਧੂ ਮੂਸੇਵਾਲੇ ਦਾ ਟੇਕ ਨੋਟਿਸ ਗੀਤ ਲਾ ਕੇ ਆਪਣੀ ਗੱਡੀ ਦੇ ਵਿੱਚ ਘੁੰਮ ਰਿਹਾ ਹੈ ਅਤੇ ਉਸ ਗੀਤ ਦੇ ਉੱਤੇ ਵਾਈਬ ਕਰਦਾ ਨਜ਼ਰ ਆ ਰਿਹਾ ਹੈ। ਤਾਂ ਦੋਸਤੋ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇਹ ਵੀਡੀਓ ਜ਼ਰੂਰ ਵੇਖੀ ਹੋਵੇਗੀ। ਕਿਸੇ ਕਾਰਨਾਂ ਕਾਰਨ ਮੈਂ ਇਸ ਦੀ ਆਡੀਓ ਪਲੇ ਨਹੀਂ ਕਰ ਸਕਦਾ। ਤਾਂ ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖੋ ਕਿ ਬਰਨਾ ਬॉय ਵੀ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ ਸੁਣ ਰਿਹਾ ਹੈ ਅਤੇ ਰੀਬਰਥ Song ਦੀ ਬਿਲਕੁਲ ਤਿਆਰੀ ਆ ਸਿੱਧੂ ਮੂਸੇਵਾਲਾ ਐਕਸ ਬਰਨਾ ਬॉय ਦੀ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸੁਣਨ ਨੂੰ ਮਿਲੇਗਾ। ਆਪਣੇ ਚੈਨਲ ਦੇ ਉੱਤੇ ਅਪਡੇਟ ਆ ਦੋਸਤੋ, ਵੀਡੀਓ ਜ਼ਰੂਰ ਵੇਖਿਓ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਨਿੱਕੇ ਸਿੱਧੂ ਦੀ। ਦੋਸਤੋ, ਕਈ ਸਿੰਗਰਾਂ ਦੇ ਸਾਲਾਂ ਦੇ ਸਾਲ ਬੀਤ ਜਾਂਦੇ ਨੇ ਇੰਡਸਟਰੀ ਦੇ ਵਿੱਚ, ਫਿਰ ਵੀ ਉਹ ਆਪਣਾ ਐਡਾ ਵੱਡਾ ਰੁਤਬਾ ਨਹੀਂ ਬਣਾ ਸਕਦੇ। ਤਾਂ ਦੋਸਤੋ, ਉੱਥੇ ਹੀ ਤੁਸੀਂ ਦੇਖੋ ਕਿ ਨਿੱਕੇ ਸਿੱਧੂ ਦਾ ਹਲੇ ਜਨਮ ਹੀ ਹੋਇਆ ਹੈ ਅਤੇ ਉਮਰ ਤਕਰੀਬਨ ਤਿੰਨ ਸਾਲ ਹੀ ਹੋਈ ਹੈ ਅਤੇ ਛੋਟੇ ਸਿੱਧੂ ਦਾ ਤੁਸੀਂ ਰੁਤਬਾ ਦੇਖੋ। ਤਾਂ ਦੋਸਤੋ, ਮੈਂ ਇੰਸਟਾਗ੍ਰਾਮ ਦੇ ਉੱਤੇ ਇੱਕ ਰੀਲ ਦੇਖੀ ਸੀ ਜਿਸ ਵਿੱਚ ਇੱਕ ਵੀਰ ਕਹਿ ਰਿਹਾ ਹੈ ਕਿ ਜੇਕਰ ਅੱਜ ਵੀ ਛੋਟੇ ਸਿੱਧੂ ਦੇ ਨਾਮ ਤੇ ਕੋਈ YouTube channel create ਕੀਤਾ ਜਾਵੇ ਤਾਂ ਉਸਦੇ ਰਾਤੋਂ ਰਾਤ ਸਬਸਕ੍ਰਾਈਬਰ ਮਿਲੀਅਨਸ ਦੇ ਵਿੱਚ ਹੋ ਜਾਣਗੇ। ਤਾਂ ਦੋਸਤੋ, ਇਹ ਰੁਤਬਾ ਹੈ ਛੋਟੇ ਸਿੱਧੂ ਦਾ ਅਤੇ ਇਹ ਰੁਤਬਾ ਸਿੱਧੂ ਮੂਸੇਵਾਲੇ ਕਰਕੇ ਹੀ ਹੈ, ਜਿਸ ਨੂੰ ਫਾਦਰ ਆਫ ਪੰਜਾਬੀ ਇੰਡਸਟਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤਾਂ ਦੋਸਤੋ, ਹੁਣ ਨਿੱਕੇ ਸਿੱਧੂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਸਿੱਧੂ ਮੂਸੇਵਾਲੇ ਬਾਈ ਦੇ ਜਨਮ ਦਿਨ ਦੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੀਰ ਛੋਟੇ ਸਿੱਧੂ ਨੂੰ ਕੇਕ ਖਵਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਛੋਟਾ ਸਿੱਧੂ ਉਸ ਦਾ ਹੱਥ ਫੜ ਕੇ ਆਪਣੀ ਮਾਤਾ ਚਰਨ ਕੌਰ ਦੇ ਮੂੰਹ ਦੇ ਵਿੱਚ ਕੇਕ ਪਾ ਦਿੰਦਾ ਹੈ। ਤਾਂ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਛੋਟੇ ਸਿੱਧੂ ਦੀਆਂ ਹਰਕਤਾਂ ਬਿਲਕੁਲ ਸਿੱਧੂ ਮੂਸੇਵਾਲੇ ਦੇ ਨਾਲ ਮਿਲਦੀਆਂ ਨੇ, ਕਿਉਂਕਿ ਸਿੱਧੂ ਮੂਸੇਵਾਲਾ ਵੀ ਆਪਣੇ ਮਾਤਾ-ਪਿਤਾ ਦਾ ਇਸੇ ਤਰ੍ਹਾਂ ਖਿਆਲ ਰੱਖਦਾ ਸੀ। ਅਤੇ ਦੋਸਤੋ, ਛੋਟੇ ਸਿੱਧੂ ਦੀਆਂ ਐਦਾਂ ਦੀਆਂ ਵੀਡੀਓ ਦੇਖ ਕੇ ਪੰਜਾਬੀ ਇੰਡਸਟਰੀ ਤਾਂ ਧੁਰ ਤੱਕ ਕੰਬ ਜਾਂਦੀ ਹੋਣੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ? ਆਪਣੇ ਵਿਚਾਰ ਜ਼ਰੂਰ ਦੱਸਿਓ। ਅਤੇ ਦੋਸਤੋ, ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਸਿੱਧੂ ਬਾਈ ਦੇ ਜਸਟਿਸ ਦੀ ਗੱਲ ਕਰਨੀ ਨਾ ਭੁੱਲਿਓ ਜੀ। ਇਸ ਕਰਕੇ ਕਮੈਂਟ ਬਾਕਸ ਵਿੱਚ hashtag justice for Sidhu Moosewala ਜ਼ਰੂਰ ਲਿਖ ਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।